ਆ ਜਿਹੜੀਆਂ ਲਕੀਰਾਂ ਪਈਆਂ ਨੇ ਨਾ ਕਰਮਾਂ ਦੀਆਂ, ਹੁਣ ਮੰਨ ਲਓ ਸਾਡੇ ਕਿਸੇ ਪਿਛਲੇ ਕਰਮ ਮੁਤਾਬਕ ਲਿਖਿਆ ਗਿਆ ਕਿ 10 ਸਾਲ ਅਸੀਂ ਕੋਈ ਕਸ਼ਟ ਆਪਣੇ ਸਰੀਰ ਤੇ ਭੋਗਣਾ ਹੈ, ਲਿਖਿਆ ਗਿਆ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਪਿਆਰੇ ਅਸਥਾਨ ਤੇ ਜਾ ਕੇ ਪਿਆਰ ਨਾਲ ਵਾਹਿਗੁਰੂ ਵਾਹਿਗੁਰੂ ਕਰਦਿਆਂ ਸੇਵਾ ਕਰਨੀ ਸ਼ੁਰੂ ਕਰਦੇ ਹੋ। ਬਾਬਾ ਦੀਪ ਸਿੰਘ ਜੀ ਏਡੇ ਦਿਆਲੂ ਨੇ, ਸੇਵਾ ਦੇ ਉੱਤੇ ਇੰਨੇ ਖੁਸ਼ ਹੁੰਦੇ ਨੇ, ਜੇ ਲਿਖਿਆ ਨਾ 10 ਸਾਲ ਕੋਈ ਕਸ਼ਟ ਤੂੰ ਭੋਗਣਾ ਹੈ, ਉਹ ਬਾਬਾ ਦੀਪ ਸਿੰਘ ਮੇਰਾ ਸਾਹਿਬ ਇੰਨਾ ਵੱਡਾ ਪਿਆਰਿਓ, ਜੇ ਮੌਜ ਵਿੱਚ ਆ ਜਾਵੇ ਤੇਰੇ 10 ਸਾਲਾਂ ਦਾ ਕਸ਼ਟ 10 ਮਿੰਟਾਂ 'ਚ ਕੱਟ ਸਕਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ।
ਆ ਜਿਹੜੀਆਂ ਲਕੀਰਾਂ ਪਈਆਂ ਨੇ ਨਾ ਕਰਮਾਂ ਦੀਆਂ, ਹੁਣ ਮੰਨ ਲਓ ਸਾਡੇ ਕਿਸੇ ਪਿਛਲੇ ਕਰਮ ਮੁਤਾਬਕ ਲਿਖਿਆ ਗਿਆ ਕਿ 10 ਸਾਲ ਅਸੀਂ ਕੋਈ ਕਸ਼ਟ ਆਪਣੇ ਸਰੀਰ ਤੇ ਭੋਗਣਾ ਹੈ, ਲਿਖਿਆ ਗਿਆ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਪਿਆਰੇ ਅਸਥਾਨ ਤੇ ਜਾ ਕੇ ਪਿਆਰ ਨਾਲ ਵਾਹਿਗੁਰੂ ਵਾਹਿਗੁਰੂ ਕਰਦਿਆਂ ਸੇਵਾ ਕਰਨੀ ਸ਼ੁਰੂ ਕਰਦੇ ਹੋ। ਬਾਬਾ ਦੀਪ ਸਿੰਘ ਜੀ ਏਡੇ ਦਿਆਲੂ ਨੇ, ਸੇਵਾ ਦੇ ਉੱਤੇ ਇੰਨੇ ਖੁਸ਼ ਹੁੰਦੇ ਨੇ, ਜੇ ਲਿਖਿਆ ਨਾ 10 ਸਾਲ ਕੋਈ ਕਸ਼ਟ ਤੂੰ ਭੋਗਣਾ ਹੈ, ਉਹ ਬਾਬਾ ਦੀਪ ਸਿੰਘ ਮੇਰਾ ਸਾਹਿਬ ਇੰਨਾ ਵੱਡਾ ਪਿਆਰਿਓ, ਜੇ ਮੌਜ ਵਿੱਚ ਆ ਜਾਵੇ ਤੇਰੇ 10 ਸਾਲਾਂ ਦਾ ਕਸ਼ਟ 10 ਮਿੰਟਾਂ 'ਚ ਕੱਟ ਸਕਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ।